ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਆ ਮੇਰੇ ਨਾਲ ਜੁੜਨ ਲਈ ਔਰ ਮੇਰੇ ਚੈਨਲ ਨੂੰ ਪਸੰਦ ਕਰਨ ਵਾਸਤੇ। ਭੈਣਾਂ ਦੇ ਜਿਸ ਤਰ੍ਹਾਂ ਵੀ ਕਮੈਂਟ ਆਉਂਦੇ ਆ, ਆਪਾਂ ਉਹਨਾਂ ਨੂੰ ਜ਼ਰੂਰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਭੈਣਾਂ ਹਰ ਇੱਕ ਦੂਸਰੀ ਤੀਸਰੀ ਭੈਣ ਦਾ ਇਹ ਕਮੈਂਟ ਹੁੰਦਾ ਕਿ ਭੈਣੇ ਤੁਹਾਡੀ ਉਮਰ ਦੇ ਵਾਸਤੇ ਸਾਨੂੰ ਦੱਸੋ, ਤੁਹਾਡੀ ਉਮਰ ਕੀ ਆ, ਤੁਹਾਡੇ ਵਾਲ ਚਿੱਟੇ ਆ, ਤੁਹਾਡਾ ਫੇਸ ਇੰਨਾ ਗਲੋ ਕਰਦਾ ਵਾ। ਸਾਰੇ ਆਪਣੇ ਆਪਣੇ ਜਿਹੜੇ ਆ ਆਈਡੀਏ ਲਗਾਉਂਦੇ ਆ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਬਾਕੀ ਭੈਣ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਨਾ, ਆਪਾਂ ਨੂੰ ਸਕਿਨ ਦੀ ਆਪਣੀ ਕੇਅਰ ਕਰਨੀ ਚਾਹੀਦੀ ਆ। ਬਾਹਰੀ ਪ੍ਰੋਡਕਟ ਜਿਹੜੇ ਨਾ ਲਗਾ ਕੇ ਸਾਨੂੰ ਘਰ ਦੀਆਂ ਚੀਜ਼ਾਂ ਦੇ ਨਾਲ ਆਪਣੇ ਫੇਸ ਨੂੰ ਨਾ ਆਪਾਂ ਹਮੇਸ਼ਾ ਲਈ ਜਵਾਨ ਰੱਖ ਸਕਦੇ ਹਾਂ। ਕਿਉਂਕਿ ਤੁਸੀਂ ਵੀ ਦੇਖਿਆ ਹੋਣਾ ਜਿਹੜੇ ਬਾਹਰੀ ਪ੍ਰੋਡਕਟ ਜ਼ਿਆਦਾ ਲਗਾਉਂਦੇ ਆ, ਉਹ ਥੋੜ੍ਹੀ ਦੇਰ ਲਈ ਤਾਂ ਸਾਨੂੰ ਚਮਕ ਜ਼ਰੂਰ ਦਿੰਦੇ ਆ, ਪਰ ਫਿਊਚਰ ਲਾਈਫ ਟਾਈਮ ਵਾਸਤੇ ਫਿਰ ਸਾਡੀ ਜਿਹੜੀ ਸਕਿਨ ਹੈ ਨਾ ਇੱਕਦਮ ਖਰਾਬ ਹੋ ਜਾਂਦੀ ਹੈ ਉਹਦੇ ਨਾਲ, ਕਿਸੇ ਵੀ ਤਰ੍ਹਾਂ ਤਰੀਕੇ ਨਾਲ, ਜਾਂ ਝੁਰੜੀਆਂ ਪੈਣ ਡੈ ਪਈਆਂ ਜਾਂ ਫਿਰ ਆਪਣੇ ਸਕਿਨ ਤੇ ਦਾਗ ਹੋ ਜਾਂਦੇ ਆ, ਹਨਾ। ਤੇ ਮੈਂ ਮੈਂ ਆਪਣੀ ਤੁਹਾਨੂੰ ਇੱਕ ਮਤਲਬ ਗੱਲ ਦੱਸਦੀ ਆ, ਮੇਰੇ ਹੀ ਕਿਸੇ ਜਾਣ ਪਛਾਣ ਦੀ ਆ ਤੇ ਮੇਰੇ ਰਿਸ਼ਤੇਦਾਰ, ਤੇ ਉਹਨਾਂ ਦੇ ਨਾ ਫੇਸ ਤੇ ਨਾ ਬਹੁਤ ਚਿਰ ਪਹਿਲਾਂ, ਬੜੀ ਪੁਰਾਣੀ ਗੱਲ ਆ, ਉਹਨਾਂ ਦੇ ਫੇਸ ਤੇ ਨਾ ਬਹੁਤ ਜ਼ਿਆਦਾ ਪਿੰਪਲਸ ਹੁੰਦੇ ਸੀ। ਤੇ ਮੇਰੇ ਉਦੋਂ ਉਸ ਟਾਈਮ 'ਚ ਨਾ ਜ਼ਿਆਦਾ ਜਿਹੜੇ ਪਾਰਲਰ ਪੂਲਰ ਨਾ ਉਹ ਨਵੇਂ ਨਵੇਂ ਚੱਲੇ ਸੀ, ਉਹਨਾਂ ਨੇ ਇੰਨੇ ਕੁ ਪ੍ਰੋਡਕਟ ਇਸਤੇਮਾਲ ਕਰਨੇ ਨਾ, ਇੰਨੇ ਕੁ ਜਿੰਨੇ ਜੋ ਦੱਸਣਾ ਉਹਨਾਂ ਲਾ ਲੈਣਾ, ਮਹਿੰਗੀ ਮਹਿੰਗੀ ਤੋਂ ਮਹਿੰਗੀ ਕਰੀਮ, ਪਰ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਫਰਕ ਨਹੀਂ ਪਿਆ, ਹੈ ਨਾ। ਤੇ ਲਾਸਟ ਉਹਨਾਂ ਨੂੰ ਜਿਹੜੇ ਫਰਕ ਪਿਆ ਨਾ, ਤੇ ਉਹਨਾਂ ਨੂੰ ਆਪਣੀ ਘਰ ਦੀ ਚੀਜ਼ ਕਿਸੇ ਨੇ ਦੱਸੀ, ਉਹਦੇ ਨਾਲ ਹੀ ਉਹਨਾਂ ਨੂੰ ਫਰਕ ਪਿਆ। ਇਹ ਜਿਹੜੇ ਆਪਾਂ ਬਾਹਰੀ ਪ੍ਰੋਡਕਟਾਂ ਤੇ ਇੰਨਾ ਵਿਸ਼ਵਾਸ ਤੇ ਕਰਦੇ ਹਾਂ, ਕਿਉਂਕਿ ਆਪਾਂ ਜਿਹੜੀ ਚੰਗੀ ਐਡ ਵੇਖਦੇ ਹਾਂ, ਜ਼ਿਆਦੀ ਮਹਿੰਗੀ, ਜਿੰਨੀ ਜ਼ਿਆਦਾ ਮਹਿੰਗੀ ਕਰੀਮ ਅਸੀਂ ਵੇਖਦੇ ਨਾ, ਓਨਾ ਜ਼ਿਆਦਾ ਵਿਸ਼ਵਾਸ ਹੁੰਦਾ ਸਾਡਾ, ਭਾਵੇਂ ਮੰਨੋ ਭਾਵੇਂ ਨਾ ਮੰਨੋ। ਜੇ ਜੇ ਆਪਾਂ ਕਿਸੇ ਨੂੰ ਕਹਿ ਦਾਂਗੇ ਨਾ ਕਿ ਤੁਸੀਂ ਮੁਲਤਾਨੀ ਮਿੱਟੀ ਲਾਓ, ਤਾਂ ਉਹਨਾਂ ਨੇ ਕਹਿਣਾ ਕਿ ਨਹੀਂ, ਇਹ ਤਾਂ ਸਸਤੀ ਆ, ਇਹਨੇ ਕੀ ਕਰ ਦੇਣਾ ਵਾ, ਹੈ ਨਾ। ਪਰ ਇਹ ਸਭ ਚੀਜ਼ਾਂ ਜਿਹੜੀਆਂ ਨਾ, ਇਹਦੇ ਇਹਨਾਂ ਵਿੱਚ ਕੈਮੀਕਲ ਨਹੀਂ ਹੁੰਦੇ, ਜੇ ਤੁਹਾਨੂੰ ਫਾਇਦਾ ਨਹੀਂ ਦਿੰਦੀਆਂ ਤੇ ਨੁਕਸਾਨ ਵੀ ਦਿੰਦੀਆਂ। ਫਾਇਦਾ ਤਾਂ ਤੁਹਾਨੂੰ ਜ਼ਰੂਰ ਦਿੰਦੀਆਂ, ਪਰ ਇਹਨਾਂ ਦੀਆਂ ਚੀਜ਼ਾਂ ਹੁੰਦੀਆਂ ਕਿ ਤੁਸੀਂ ਲਗਾਤਾਰ ਇਹਨਾਂ ਨੂੰ ਲਗਾਓ। ਤੇ ਅੱਜ ਆਪਾਂ ਜਿਹੜਾ ਤੁਹਾਨੂੰ ਇੱਕ ਸਕਰਬ ਦੱਸਣ ਵਾਲੇ, ਉਹ ਆਪਣੇ ਘਰ 'ਚ ਹੀ ਤਿਆਰ ਹੋ ਜਾਣਾ, ਤੇ ਉਹਨੇ ਤੁਹਾਡੇ ਸਕਰਬ ਦਾ ਵੀ ਕੰਮ ਕਰਨਾ ਤੇ ਉਹਨੇ ਤੁਹਾਡਾ ਕਰੀਮ ਦਾ ਵੀ ਕੰਮ ਕਰਨਾ। ਉਹਦੇ ਨਾਲ ਤੁਹਾਡਾ ਜਿਹੜਾ ਫੇਸ ਆ ਬਿਲਕੁਲ ਬੜਾ ਸੋਹਣਾ, ਬਹੁਤ ਵਧੀਆ ਸਾਫ਼ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦੀ ਜਿਸ ਤਰ੍ਹਾਂ ਹੁੰਦੀ ਸਾਡੀ ਸਕਿਨ ਸਾਫ਼ ਤੇ ਹੈਗੀ ਆ, ਰੰਗ ਵੀ ਸਾਡਾ ਸਾਫ਼ ਆ, ਪਰ ਹਲਕੇ ਹਲਕੇ ਜਿਹੜੇ ਆ ਕਦੀ ਕਦੀ ਥੋੜ੍ਹੇ ਥੋੜ੍ਹੇ ਦਾਗ ਦੂਗ ਹੁੰਦੇ ਆ, ਇਹਦੇ ਨਾਲ ਬਿਲਕੁਲ ਸਾਫ਼ ਹੋ ਜਾਂਦੇ। ਨਾਲੇ ਤੇ ਸਕਿਨ ਸਾਡੀ ਜਿਹੜੀ ਆ ਵਧੀਆ ਗਲੋ ਵੀ ਕਰਦੀ ਆ, ਨਾਲੇ ਸਾਡੀ ਸਕਿਨ ਸਦਾ ਜਵਾਨ ਰਹਿੰਦੀ ਆ। ਇਹਦੇ ਨਾਲ ਜਿਹੜੀ ਸਾਡੀ ਸਕਿਨ ਵਾ ਨਾ, ਉੱਤੇ ਛੇਤੀ ਬੁਢਾਪਾ ਨਹੀਂ ਆਉਂਦਾ ਜੇ ਤੁਸੀਂ ਇਹਨੂੰ ਰੈਗੂਲਰ ਵਰਤਦੇ ਰਹਿ। ਤੇ ਆਪਾਂ ਜੇ ਰੋਜ਼ ਦੀ ਤਰ੍ਹਾਂ ਤੁਹਾਨੂੰ ਪਤਾ ਵਾ, ਆਪਾਂ ਘਰ ਦੀਆਂ ਹੀ ਚੀਜ਼ਾਂ ਤੋਂ ਕੁਛ ਨਾ ਕੁਛ ਨਵਾਂ ਤੁਹਾਨੂੰ ਟਰਾਈ ਕਰਕੇ ਦੱਸਦੇ ਹਾਂ ਕਿ ਆਹ ਚੀਜ਼ ਕਰੋ, ਅੱਜ ਆਹ ਕਰੋ। ਕਿਉਂਕਿ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣੇ ਫੇਸ ਤੇ ਲਾ ਕੇ ਦੱਸਦੇ ਹਾਂ ਕਿ ਤੁਸੀਂ ਇਹ ਨਾ ਸੋਚੋ ਕਿ ਕਿਤੇ ਮਤਲਬ ਇੱਦਾਂ ਹੀ ਗੱਲਾਂ ਮਾਰਤੀਆਂ ਵਾ, ਇਹਦਾ ਕੋਈ ਫਰਕ ਹੋਣਾ ਜਾਂ ਨਹੀਂ ਹੋਣਾ ਜਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜਾਣਾ, ਹਨਾ। ਅਸੀਂ ਵੀ ਇਹੀ ਸਭ ਚੀਜ਼ਾਂ ਇਸਤੇਮਾਲ ਕਰਦੇ, ਤੁਹਾਨੂੰ ਵੀ ਦੱਸਦੇ ਹਾਂ ਕਿ ਤੁਸੀਂ ਵੀ ਕਰੋ। ਪਹਿਲਾਂ ਆਪਾਂ ਖਾਲੀ ਬੋਲ ਲੈ ਲਿਆ ਵਾ, ਠੀਕ ਹੈ। ਖਾਲੀ ਬੋਲ ਦੇ ਵਿੱਚ ਆਪਾਂ ਜਿਹੜਾ ਦਹੀਂ ਆ ਉਹ ਲੈ ਲੈਣਾ ਵਾ। ਦਹੀਂ ਜੇ ਤੁਹਾਡਾ ਘਰ ਦਾ ਜੰਮਿਆ ਵਾ ਤੇ ਬਹੁਤ ਹੀ ਜ਼ਿਆਦਾ ਵਧੀਆ ਵਾ। ਆਹ ਦੇਖੋ, ਘਰ ਦਾ ਜੰਮਿਆ ਹੋਇਆ ਦਹੀਂ ਆ, ਬਹੁਤ ਹੀ ਵਧੀਆ ਗਾੜ੍ਹਾ ਦਹੀਂ ਆ, ਠੀਕ ਹੈ। ਇਹਦੇ ਵਿੱਚ ਜਿਹੜੀ ਆਪਾਂ ਚੀਜ਼ਾਂ ਪਾਉਣੀਆਂ ਵਾ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਜਿਹੜਾ ਵਾ ਚੌਲਾਂ ਦਾ ਆਟਾ ਪਾ ਲੈਣਾ ਵਾ, ਠੀਕ ਹੈ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਆ ਤੇ ਤੁਸੀਂ ਘਰ ਵਾਲਾ ਜਿਹੜਾ ਕਣਕ ਦਾ ਆਟਾ ਉਹ ਵੀ ਪਾ ਸਕਦੇ, ਕੋਈ ਜ਼ਰੂਰੀ ਨਹੀਂ ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਆ, ਕਿਉਂਕਿ ਸਭ ਜਣਿਆਂ ਕੋਲ ਚੌਲਾਂ ਦਾ ਆਟਾ ਨਹੀਂ ਮੌਜੂਦ ਹੁੰਦਾ, ਬਾਜ਼ਾਰ ਵਿੱਚ ਆਰਾਮ ਨਾਲ ਮਿਲ ਜਾਂਦਾ ਵਾ। ਜੇ ਤੁਹਾਨੂੰ ਬਾਈ ਚਾਂਸ ਤਾਂ ਵੀ ਮਤਲਬ ਕੋਈ ਦਿੱਕਤ ਹੁੰਦੀ ਆ, ਜਾਂ ਫਿਰ ਤੁਸੀਂ ਘਰੇ ਇਹਨੂੰ ਪੀਸ ਕੇ ਵੀ ਬਣਾ ਸਕਦੇ, ਥੋੜ੍ਹਾ ਜਿਹਾ ਪੀਸਣ ਦਾ ਕੰਮ ਆ, ਪੀਸ ਕੇ ਤੇ ਛਾਣ ਲਓ ਤੇ ਬੜਾ ਵਧੀਆ ਬਣ ਜਾਂਦਾ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਇਹ ਬਹੁਤ ਗਾੜ੍ਹਾ ਦਹੀਂ ਸੀ ਤੇ ਚੌਲਾਂ ਦਾ ਆਟਾ ਆਪਾਂ ਵਿੱਚ ਪਾਇਆ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ, ਠੀਕ ਹੈ। ਇੱਥੇ ਇਦਾਂ ਦਾ ਬਣਿਆ ਵਾ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਚੌਲ ਜਿਹੜੇ ਹੁੰਦੇ ਨਾ, ਇਹ ਨਾ ਫੁੱਲ ਜਾਂਦੇ, ਜਿਹੜੀ ਵੀ ਚੀਜ਼ ਦੇ ਵਿੱਚ ਪਾਓ ਨਾ ਹਲਕਾ ਜਿਹਾ ਤੇ ਆਪਣਾ ਨਾ ਫੁੱਲਦੇ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਤਾ, ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਾ ਹੋਵੇ ਤੁਸੀਂ ਇਹਦੀ ਜਗ੍ਹਾ ਕਣਕ ਦਾ ਆਟਾ ਪਾ ਲਓ, ਠੀਕ ਹੈ। ਕਣਕ ਦਾ ਆਟਾ ਵੀ ਤੁਹਾਡਾ ਇੰਨਾ ਹੀ ਇਦਾਂ ਹੀ ਕੰਮ ਕਰੂਗਾ ਜਿਸ ਤਰ੍ਹਾਂ ਚੌਲਾਂ ਦਾ ਆਟਾ ਕਰਦਾ। ਹਾਂ, ਚੌਲਾਂ ਦੇ ਵਿੱਚ ਥੋੜ੍ਹੀ ਜ਼ਿਆਦਾ ਜਿਹੜੇ ਆ ਮਿਨਰਲਸ ਰਹਿੰਦੇ ਆ, ਉਹਦੇ ਨਾਲ ਸਕਿਨ ਹੋਰ ਜ਼ਿਆਦਾ ਗਲੋ ਕਰਦੀ ਆ। ਪਰ ਜਿਹੜਾ ਕਣਕ ਦਾ ਆਟਾ ਇਹ ਵੀ ਸਾਡੇ ਫੇਸ ਨੂੰ ਸਾਫ਼ ਕਰਦਾ ਵਾ, ਅਸੀਂ ਲੋਕ ਵਰਤਦੇ ਹੀ ਨਹੀਂ ਆ, ਠੀਕ ਹੈ। ਤੁਸੀਂ ਆਟਾ ਗੁੰਨ੍ਹਦੇ ਸਮੇਂ ਵੇਖਿਆ ਹੀ ਹੋਣਾ ਵਾ। ਮੈਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਉਣ ਲੱਗੀ ਆ ਪਾਣੀ ਆ ਦਹੀਂ ਦਾ ਹੀ। ਆ ਵੇਖੋ, ਦਹੀਂ ਦਾ ਪਾਣੀ ਸੀ, ਕਿਉਂਕਿ ਗਾੜ੍ਹਾ ਗਾੜ੍ਹਾ ਦਹੀਂ ਪਾਇਆ ਨਾ, ਤੇ ਫਿਰ ਮੈਂ ਉਹਦੇ 'ਚ ਦਹੀਂ ਦਾ ਪਾਣੀ ਪਾਇਆ ਤਾਂ ਕਿ ਜਿਹੜੀ ਕਰੀਮ ਹੈ ਨਾ ਸੌਫਟ ਵਾਲੀ, ਜਿਹੜੀ ਚੰਗੀ ਤਰ੍ਹਾਂ ਸਾਡੀ ਸਕਿਨ ਤੇ ਲੱਗ ਸਕੇ, ਕਿਉਂਕਿ ਜੇ ਗਾੜ੍ਹੀ ਬਣਾਵਾਂਗੇ ਨਾ ਤੇ ਉਹ ਫਿਰ ਨਾ ਲੱਥ ਲੱਥ ਕੇ ਡਿੱਗਦੀ ਰਹਿਣੀ ਹੈ। ਇਸ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਆਪਾਂ ਹੋਰ ਜਿਹੜੀ ਇੱਕ ਚੀਜ਼ ਪਾਉਣੀ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਆਪਾਂ ਕਿਸ ਤਰ੍ਹਾਂ ਲਗਾਉਣੀ ਆ, ਕਦੋਂ ਲਗਾਉਣੀ ਆ ਤੇ ਕਿੰਨੇ ਟਾਈਮ ਬਾਅਦ ਆਪਾਂ ਇਹਨੂੰ ਉਤਾਰਨਾ ਵਾ, ਇਹ ਵੀ ਤੁਹਾਨੂੰ ਆਪਾਂ ਨਾਲ ਹੀ ਦੱਸਾਂਗੇ, ਠੀਕ ਹੈ। ਕਰੀਮ ਆਪਣੀ ਬਣ ਗਈ ਆ। ਜਦੋਂ ਵੀ ਤੁਸੀਂ ਇਹ ਵਾਲੀ ਕਰੀਮ ਬਣਾਉਂਦੇ, ਕੋਈ ਵੀ ਕਰੀਮ ਬਣਾਉਂਦੇ ਆ ਤੇ ਫੇਸ ਤੋਂ ਇਲਾਵਾ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਆ, ਧੌਣ ਤੇ ਵੀ ਲਗਾ ਸਕਦੇ ਆ, ਕਿਉਂਕਿ ਇਹਦਾ ਫਾਇਦਾ ਤੁਹਾਡੀ ਧੌਣ ਨੂੰ ਵੀ ਹੁੰਦਾ। ਆਪਣੀ ਧੌਣ ਅਕਸਰ ਹੁੰਦੀ ਪਿੱਛੋਂ ਕਾਲੀ ਹੋ ਜਾਂਦੀ ਆ, ਹਨਾ, ਤੇ ਤੁਸੀਂ ਉਹਦੇ ਤੇ ਵੀ ਲਗਾ ਸਕਦੇ ਆ। ਕਿਸੇ ਵੀ ਸਕਿਨ ਤੇ ਤੁਸੀਂ ਇਹਨੂੰ ਟਰਾਈ ਕਰ ਸਕਦੇ ਆ, ਭਾਵੇਂ ਤੁਸੀਂ ਤੁਹਾਡੀ ਸਕਿਨ ਹੈਗੀ ਆ ਆਇਲੀ ਆ, ਖੁਸ਼ਕੀ ਆ, ਹਨਾ, ਕੋਈ ਜ਼ਰੂਰੀ ਨਹੀਂ ਆ ਕਿ ਮਤਲਬ ਤੁਸੀਂ ਕਿਹੜੀ ਸਕਿਨ ਤੇ ਵਰਤ ਸਕਦੇ, ਜਿਹੜੀ ਮਰਜ਼ੀ। ਇਹਦੇ ਲਈ ਆਪਾਂ ਇੱਕ ਲਿਆ ਵਿਟਾਮਿਨ ਈ ਦਾ ਕੈਪਸੂਲ।
ਲਓ, ਵਿੱਚ ਰਹਿ ਗਿਆ ਧਾਗਾ ਜੀ। ਆ ਦੇਖੋ, ਇੱਕ ਆਪਾਂ ਕੈਪਸੂਲ ਇਹਦੇ ਵਿੱਚ ਪਾ ਲਿਆ ਵਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਟ ਲੈਣਾ ਵਾ। ਵਿਟਾਮਿਨ ਈ ਦੇ ਕੈਪਸੂਲ ਦੇ ਨਾਲ ਪਤਾ ਕੀ ਹੁੰਦਾ, ਸਕਿਨ ਜਿਹੜੀ ਹੈ ਨਾ ਸਾਡੀ ਬਹੁਤ ਸੋਹਣਾ ਨਾ ਜਿਹੜੀ ਹਮੇਸ਼ਾ ਲਈ ਨਾ ਇੱਕ ਤਰ੍ਹਾਂ ਦੀ ਜਵਾਨ ਰਹਿੰਦੀ ਆ। ਇਹਦੇ ਵਿੱਚ ਬਹੁਤ ਹੀ ਵਿਟਾਮਿਨ ਹੁੰਦੇ ਆ ਔਰ ਇਹਨੂੰ ਖਾਣ ਦਾ ਵੀ ਬਹੁਤ ਫਾਇਦਾ ਵਾ। ਜੇ ਤੁਸੀਂ ਖਾਣਾ ਚਾਹੋ ਤਾਂ ਖਾ ਵੀ ਸਕਦੇ ਆ ਹਨਾ, ਆਪਣੇ ਡਾਕਟਰ ਨੂੰ ਪੁੱਛ ਕੇ, ਕਿਉਂਕਿ ਇਹ ਖਰਾਬ ਚੀਜ਼ ਨਹੀਂ ਗੀ। ਵਿਟਾਮਿਨ ਈ ਦੇ ਜਿਹੜੇ ਕੈਪਸੂਲ ਹੁੰਦੇ ਆ ਨਾ, ਤੁਸੀਂ ਆਪਣੀ ਡਾਕਟਰ ਦੀ ਰਾਏ ਲੈ ਕੇ ਇਹਨੂੰ ਖਾ ਵੀ ਸਕਦੇ ਆ। ਬਹੁਤ ਜਣੇ ਖਾਂਦੇ ਵੀ ਆ, ਸਕਿਨ ਵਾਸਤੇ ਹੀ ਜ਼ਿਆਦਾ ਖਾਂਦੇ ਆ, ਸਕਿਨ ਜਿਹੜੀ ਆ ਚੰਗੀ ਰਵੇ। ਆ ਦੇਖੋ, ਠੀਕ ਹੈ। ਹੁਣ ਆਪਾਂ ਇਹਨੂੰ ਤੁਹਾਨੂੰ ਦੱਸਦੇ ਹਾਂ, ਆਪਾਂ ਇਹਨੂੰ ਆਪਾਂ ਦੱਸਦੇ ਹਾਂ, ਆਪਾਂ ਇਹਨੂੰ ਸਕਰਬ ਦੇ ਵਾਂਗੂ ਪਹਿਲਾਂ ਆਪਣੀ ਫੇਸ ਤੇ ਚੰਗੀ ਤਰ੍ਹਾਂ ਲਗਾ ਲੈਣਾ ਵਾ। ਫਿਰ ਆਪਾਂ ਇਹਨੂੰ ਪੰਜ ਕੁ ਮਿੰਟ ਰੱਖ ਕੇ ਇਹਨੂੰ ਮਲਣਾ ਵਾ, ਫਿਰ ਆਪਾਂ ਇਹਨੂੰ ਉਤਾਰ ਦੇਣਾ। ਇਹਦੇ ਨਾਲ ਆਪਾਂ ਕਿਸੇ ਤਰ੍ਹਾਂ ਦੀ ਵਧੀਆ ਕੋਈ ਚੰਗੀ ਮਸਾਜ ਨਹੀਂ ਕਰਨੀ, ਖਾਲੀ ਆਪਾਂ ਇਹਨੂੰ ਸਕਿਨ ਤੇ ਲਗਾਉਣਾ ਵਾ, ਪੰਜ ਮਿੰਟ ਰੱਖਣਾ ਵਾ, ਹੱਥ ਨਾਲ ਮਲਣਾ ਵਾ ਤੇ ਧੋ ਦੇਣਾ ਵਾ। ਇਹ ਤੁਸੀਂ ਕਦੋਂ ਲਾਉਣਾ? ਜਦੋਂ ਵੀ ਤੁਸੀਂ ਮਰਜ਼ੀ ਲਾਓ, ਦਿਨੇ ਲਾਓ, ਸਵੇਰੇ ਲਾਓ, ਸ਼ਾਮ ਲਾਓ, ਜਾਂ ਤੁਸੀਂ ਕਿਤੇ ਜਾਣ ਲੱਗੇ ਆ ਤਾਂ ਉਦੋਂ ਜਾਣ ਲੱਗਿਆਂ ਲਗਾ ਲਓ, ਜਾਂ ਫਿਰ ਇਹ ਨਹੀਂ ਆ ਕਿ ਲਾ ਕੇ ਆਪਾਂ ਕਿਤੇ ਜਾ ਨਹੀਂ ਸਕਦੇ, ਲਗਾ ਕੇ ਤੁਸੀਂ ਮੂੰਹ ਹੱਥ ਧੋ ਕੇ ਫਿਰ ਜਾ ਵੀ ਸਕਦੇ ਕਿਤੇ। ਇਹਦਾ ਕੋਈ ਬਹੁਤ ਨੁਕਸਾਨ ਨਹੀਂ ਹੁੰਦਾ ਕਿ ਮਤਲਬ ਲਾ ਕੇ ਮੁੜ ਕੇ ਧੁੱਪ 'ਚ ਨਹੀਂ ਜਾਣਾ, ਹੈ ਨਾ। ਇਸ ਤਰ੍ਹਾਂ ਪੰਜ ਮਿੰਟ ਲਈ। ਦੇਖੋ ਭਈ, ਆਪਾਂ ਚਿਹਰਾ ਜਿਹੜਾ ਵਾ ਸਾਫ਼ ਕਰ ਲਿਆ ਵਾ, ਪਾਣੀ ਦੇ ਨਾਲ ਆਪਾਂ ਚਿਹਰੇ ਨੂੰ ਕਰ ਲਿਆ ਵਾ ਸਾਫ਼। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਵਾਲਾ ਜਿਹੜਾ ਤੁਸੀਂ ਸਕਰਬ ਵਾ, ਇਹਨੂੰ ਤੁਸੀਂ ਬਣਾ ਕੇ ਆਪਣੇ ਚਿਹਰੇ ਤੇ ਡੇਲੀ ਰੂਟੀਨ 'ਚ ਵੀ ਲਗਾ ਸਕਦੇ ਆ ਤੇ ਹਫਤੇ 'ਚ ਤਿੰਨ ਦਿਨ ਵੀ ਲਗਾ ਸਕਦੇ। ਜੇ ਤੁਸੀਂ ਹਫਤੇ 'ਚ ਤਿੰਨ ਦਿਨ ਲਗਾਉਣਾ ਵਾ ਤੇ ਵਿਟਾਮਿਨ ਈ ਦਾ ਕੈਪਸੂਲ ਪਾਇਓ। ਜੇ ਤੁਸੀਂ ਡੇਲੀ ਰੂਟੀਨ ਵਿੱਚ ਲਗਾਉਣਾ ਵਾ ਤੇ ਫਿਰ ਵਿਟਾਮਿਨ ਈ ਦਾ ਕੈਪਸੂਲ ਜਿਹੜਾ ਵਾ ਸਿਰਫ ਤਿੰਨ ਦਿਨ ਪਾਇਓ, ਬਾਕੀ ਦਿਨ ਤੁਸੀਂ ਵਿੱਚ ਛੱਡ ਦਿਓ, ਇੱਕ ਦਿਨ ਪਾ ਲਿਓ, ਇੱਕ ਦਿਨ ਛੱਡ ਦਿਓ, ਹਨਾ। ਤੇ ਮੈਂ ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵਾ ਕਿ ਤੁਸੀਂ ਇਹਨੂੰ ਪੰਜ ਮਿੰਟ ਆਪਣੇ ਚਿਹਰੇ ਤੇ ਲਗਾਉਣਾ, ਫਿਰ ਤੁਸੀਂ ਮਲ ਕੇ ਇਹਨੂੰ ਪਾਣੀ ਦੇ ਨਾਲ ਆਪਣਾ ਜਿਹੜਾ ਵਾ ਫੇਸ ਧੋ ਲੈਣਾ। ਜਦੋਂ ਤੁਸੀਂ ਪਾਰਲਰ ਤੇ ਜਾਂਦੇ ਆ ਜਾਂ ਫੇਸ਼ੀਅਲ ਜਾਂ ਬਲੀਚ ਕਰਾਉਂਦੇ ਤਾਂ ਤੁਹਾਨੂੰ ਇੱਕ ਆਪਣੇ ਚਿਹਰੇ ਤੇ ਥੋੜ੍ਹੀ ਜਿਹੀ ਨਿਖਾਰ ਨਜ਼ਰ ਆਉਂਦਾ ਵਾ। ਤੁਹਾਨੂੰ ਇਹ ਵਾਲਾ ਜਿਹੜਾ ਵਾ ਸਕਰਬ ਕਰਨ ਤੋਂ ਬਾਅਦ ਉਸੇ ਹੀ ਤਰ੍ਹਾਂ ਦਾ ਨਿਖਾਰ ਨਜ਼ਰ ਆਊਗਾ, ਕਿਉਂਕਿ ਤੁਸੀਂ ਦੇਖ ਸਕਦੇ ਜੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਫਿਲਟਰ ਨਹੀਂ ਲਗਾਇਆ ਵਾ। ਬਹੁਤ ਜਣਿਆਂ ਦੇ ਜਿਹੜੇ ਕਮੈਂਟ ਵੀ ਵਿੱਚ ਆ ਜਾਂਦੇ ਆ ਕਿ ਬਈ ਤੁਸੀਂ ਫਿਲਟਰ ਲਗਾ ਕੇ ਵੀਡੀਓ ਬਣਾਉਂਦੇ ਜਾਂ ਜੋ ਵੀ ਆ, ਤੇ ਇਹ ਵੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਇਹ ਵੀਡੀਓ ਜਿਹੜੀਆਂ ਵਾ ਫਿਲਟਰ ਲਗਾ ਕੇ ਨਹੀਂ ਬਣਦੀਆਂ ਵਾ ਤੇ ਫਿਲਟਰ ਵੀ ਕਿਸੇ ਤਰ੍ਹਾਂ ਦਾ ਇਸਤੇਮਾਲ ਨਹੀਂ ਕੀਤਾ ਹੋਇਆ ਵਾ। ਜੇ ਤੁਸੀਂ ਆਪਣੀ ਸਕਿਨ ਨੂੰ ਹਮੇਸ਼ਾ ਲਈ ਜਵਾਨ ਰੱਖਣਾ ਵਾ, ਇਹ ਵਾਲਾ ਸਕਰਬ ਜਿਹੜਾ ਤੁਸੀਂ ਹਮੇਸ਼ਾ ਡੇਲੀ ਆਪਣੀ ਰੂਟੀਨ ਵਿੱਚ ਸ਼ਾਮਲ ਕਰ ਲਓ ਕਿ ਤੁਸੀਂ ਨਹਾਉਣ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ, ਜਦੋਂ ਵੀ ਤੁਸੀਂ ਜਾਂ ਰਾਤ ਸੌਣ ਦੇ ਟਾਈਮ ਜਦੋਂ ਤੁਸੀਂ ਫਰੈਸ਼ ਹੁੰਦੇ ਆ ਉਦੋਂ ਵੀ ਕਰ ਸਕਦੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਡੇਲੀ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਨਹੀਂ ਪਾਉਣਾ, ਹਫਤੇ 'ਚ ਸਿਰਫ ਤਿੰਨ ਦਿਨ ਪਾਉਣਾ ਵਾ, ਇੱਕ ਦਿਨ ਛੱਡ ਦਿਓ, ਇੱਕ ਦਿਨ ਪਾ ਲਿਓ। ਤੇ ਤੁਸੀਂ ਅਗਰ ਇੱਕ ਮਹੀਨਾ ਇਹਨੂੰ ਕਰਕੇ ਦੇਖੋ, ਤੁਹਾਡੇ ਚਿਹਰੇ ਤੇ ਇਹਦੇ ਨਾਲ ਕਿੰਨਾ ਬਹੁਤ ਫਰਕ ਨਜ਼ਰ ਆਊਗਾ। ਤੁਹਾਡਾ ਚਿਹਰਾ ਗਲੋ ਵੀ ਕਰੂਗਾ ਤੇ ਸਾਫ਼ ਵੀ ਲੱਗੂਗਾ, ਤੁਹਾਨੂੰ ਕਰਨ ਤੋਂ ਬਾਅਦ ਆ ਇੱਕ ਪਾਰਲਰ ਵਰਗਾ ਨਿਖਾਰ ਵੀ ਨਜ਼ਰ ਆਊਗਾ। ਵੀਡੀਓ ਚੰਗੀ ਲੱਗਦੀ ਹੁੰਦੀ ਤੇ ਲਾਈਕ, ਸ਼ੇਅਰ, ਕਮੈਂਟ ਕਰਨ 'ਚ ਕੰਜੂਸੀ ਨਾ ਕਰਿਆ ਕਰੋ। ਬਾਕੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।